ਤੁਹਾਨੂੰ ਪਤਾ ਹੋਏਗਾ ਕਿ ਕੱਲ੍ਹ ਜੋ ਕੱਲ੍ਹ ਬੀਤਿਆ ਉੱਨੀ ਤਰੀਕ ਸੀ ਤੇ ਛੇ ਪੋਹ ਸੀ। ਇਸ ਛੇ ਪੋਹ ਦੀ ਰਾਤ ਨੂੰ ਗੁਰੂ ਮਹਾਰਾਜ ਨੇ ਆਪਣੇ ਸਿੱਖਾਂ ਅਤੇ ਆਪਣੇ ਪਰਿਵਾਰ ਸਮੇਤ Anand Pur Sahib ਦਾ ਕਿਲ੍ਹਾ ਆਖੀਏ ਜਾਂ Anand Pur Sahib ਆਖੀਏ, ਉਸ ਨੂੰ ਛੱਡਿਆ ਸੀ। ਸੋ ਇਹੀ ਵਿਚਾਰ ਆਪਾਂ ਹੁਣ ਅਗਲੇ ਦੋ ਤਿੰਨ ਕਥਾਵਾਂ ਵਿੱਚ ਸਾਂਝੀ ਕਰਨੀ ਏ। ਗੁਰੂ ਜੀ ਦਾ Anand Pur Sahib ਛੱਡਣਾ, ਸਰਸਾ ਦੇ ਕਿਨਾਰੇ ਜੰਗ ਭਖਣਾ, ਸਰਸਾ ਨੂੰ ਪਾਰ ਕਰਦਿਆਂ ਪਰਿਵਾਰ ਵਿਛੋੜਾ, ਚਮਕੌਰ ਸਾਹਿਬ ਦੀ ਅਸਾਵੀਂ ਜੰਗ, ਛੋਟੇ ਸਾਹਿਬਜ਼ਾਦੇ ਅਤੇ ਸਤਿਕਾਰਯੋਗ ਮਾਤਾ ਜੀ, ਫਤਿਹਗੜ੍ਹ ਸਾਹਿਬ ਸਰਹੰਦ ਦੇ ਅੰਦਰ ਉਹਨਾਂ ਦੀਆਂ ਸ਼ਹਾਦਤਾਂ, ਇਹ ਕੁਝ ਵਿਚਾਰਾਂ ਆਪਾਂ ਅਗਲੇ ਆਉਣ ਵਾਲੇ ਦਿਨਾਂ ਵਿੱਚ ਸਾਂਝੀਆਂ ਕਰਾਂਗੇ। ਗੁਰਬਾਣੀ ਦਾ ਫਰਮਾਨ ਏ, ਗੁਰ ਕੀ ਮਹਿਮਾ ਕਿਆ ਕਹਾਂ, ਗੁਰ ਵਿਵੇਕ ਸਤ ਸਰ, ਉਹ ਆਦ ਜੁਗਾਦੀ ਜੁਗਹਿ ਜੁਗ ਪੂਰਾ ਪਰਮੇਸ਼ਰ। ਗੁਰੂ ਦੇ ਬਾਰੇ ਕੁਝ ਵੀ ਆਖਣਾ ਅਤੀ ਮੁਸ਼ਕਿਲ ਹੁੰਦਾ ਹੈ। ਆਪਾਂ ਗੁਰਬਾਣੀ ਵਿੱਚੋਂ ਪ੍ਰਮਾਣ ਲੈਂਦੇ ਹਾਂ ਜਾਂ ਹੋਰ ਮਹਾਂਪੁਰਸ਼ਾਂ ਦੇ ਬਚਨਾਂ ਦੁਆਰਾ ਆਪਾਂ ਗੁਰੂ ਦੀ ਮਹਿਮਾ ਗਾਉਂਦੇ ਹਾਂ। ਭਾਈ ਨੰਦ ਲਾਲ ਜੀ ਗੰਜਨਾਮਾ ਵਿੱਚ ਲਿਖਦੇ ਨੇ, ਨਾਸਿਰੋ ਮਨਸੂਰ ਗੁਰੂ ਗੋਬਿੰਦ ਸਿੰਘ ਏਜ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ। ਇਸ ਦੇ ਸੰਖੇਪ ਜੇ ਅਸ ਜਿਹੜੇ ਅਰਥ ਹੁੰਦੇ ਨੇ ਇਸ ਪ੍ਰਕਾਰ ਬਣਦੇ ਨੇ। ਨਾਸਿਰੋ ਦਾ ਮਤਲਬ ਏ ਸਹਾਇਕ ਤੇ ਮਨਸੂਰ ਦਾ ਮਤਲਬ ਏ ਸਹਾਇਤਾ ਪ੍ਰਾਪਤ ਕਰਨ ਵਾਲਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਖਸੀਅਤ ਬਾਰੇ ਭਾਈ ਨੰਦ ਲਾਲ ਜੀ ਆਖਦੇ ਨੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਗਰੀਬਾਂ ਦੇ ਸਹਾਇਕ ਹਨ। ਜਿਨ੍ਹਾਂ ਦੀ ਕੋਈ ਬਾਂਹ ਨਹੀਂ ਫੜਦਾ, ਉਹਨਾਂ ਦੀ ਬਾਂਹ ਫੜਨ ਵਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਹਨ। ਆਪਾਂ ਨੂੰ ਇਹ ਸਾਰਿਆਂ ਨੂੰ ਪਤਾ ਹੈ ਕਿ ਪੰਡਿਤ ਕਿਰਪਾ ਰਾਮ ਦੇ ਨਾਲ ਕੁਝ ਕਸ਼ਮੀਰੀ ਪੰਡਿਤ Anand Pur Sahib ਆਏ ਸਨ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸਾਹਮਣੇ ਖਲੋਤੇ ਕੁਝ ਗੱਲਬਾਤ ਕਰ ਰਹੇ ਸਨ। ਉਹਨਾਂ ਦੇ ਚਿਹਰੇ ਬੜੇ ਉਦਾਸ ਤੇ ਬਹੁਤ ਉਹ ਘਬਰਾਏ ਹੋਏ ਲੋਕ ਸਨ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਮਰ ਉਦੋਂ ਸਿਰਫ ਨੌ ਵਰ੍ਹਿਆਂ ਦੀ ਏ। ਪੁੱਛਿਆ ਸੀ, ਪਿਤਾ ਜੀ, ਇਹ ਲੋਕ ਕੌਣ ਨੇ? ਇਹ ਬੜੇ ਘਬਰਾਏ ਹੋਏ ਨੇ, ਡਰੇ ਹੋਏ ਨੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਦੱਸਿਆ ਸੀ, ਬੇਟਾ, ਇਹ ਕਸ਼ਮੀਰ ਤੋਂ ਬ੍ਰਾਹਮਣ ਪੰਡਿਤ ਲੋਕ ਚੱਲ ਕੇ ਆਏ ਨੇ। ਇਹ ਆਖਦੇ ਨੇ ਕਿ ਔਰੰਗਜ਼ੇਬ ਨੇ ਬਹੁਤ ਜ਼ੁਲਮ ਇਹਨਾਂ ਉੱਤੇ ਕੀਤਾ ਹੈ ਅਤੇ ਕਰ ਰਿਹਾ ਹੈ। ਇਹਨਾਂ ਦਾ ਧਰਮ ਖਤਰੇ ਵਿੱਚ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਪੁੱਛਦੇ, ਫਿਰ ਇਹਦਾ ਇਲਾਜ ਕੀ ਹੋਏਗਾ, ਇਹ ਕਿਵੇਂ ਜ਼ੁਲਮ ਰੋਕਿਆ ਜਾ ਸਕੇਗਾ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਖਦੇ ਨੇ ਕਿ ਕੋਈ ਮਹਾਨ ਵਿਅਕਤੀ ਸ਼ਹਾਦਤ ਦੇਵੇ, ਕੁਰਬਾਨੀ ਕਰੇ, ਇਹਨਾਂ ਦੀ ਬਾਂਹ ਫੜੇ। ਵੈਸੇ ਆਪਾਂ ਗੁਰੂ ਗੋਬਿੰਦ ਸਿੰਘ ਆਖਦੇ ਉਦੋਂ ਅਜੇ ਗੋਬਿੰਦ ਰਾਏ ਦੇ ਰੂਪ ਵਿੱਚ ਹਨ, ਅਜੇ ਗੁਰੂ ਨਹੀਂ ਹਨ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਖਣ ਲੱਗੇ, ਪਿਤਾ ਜੀ, ਫਿਰ ਤੁਹਾਡੇ ਤੋਂ ਵੱਡਾ ਹੋਰ ਕਿਹੜਾ ਮਹਾਂਪੁਰਸ਼ ਹੋਏਗਾ ਜਿਹੜਾ ਇਹਨਾਂ ਦੀ ਬਾਂਹ ਫੜੇਗਾ, ਇਹਨਾਂ ਨੂੰ ਸਹਾਰਾ ਦੇਵੇਗਾ, ਇਹਨਾਂ ਦੇ ਧਰਮ ਦੀ ਰਾਖੀ ਕਰੇਗਾ। ਇੱਥੋਂ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅਸਲ ਵਿੱਚ ਗੁਰੂ ਵਾਲਾ ਜੀਵਨ ਪ੍ਰਾਰੰਭ ਹੁੰਦਾ ਹੈ। ਉਹਨਾਂ ਨੇ ਉਹਨਾਂ ਲੋਕਾਂ ਦੀ ਬਾਂਹ ਫੜੀ ਜਿਨ੍ਹਾਂ ਲੋਕਾਂ ਦੀ ਬਾਂਹ ਨਾ ਕੋਈ ਦੇਵੀ ਦੇਵਤਾ ਫੜ ਸਕਿਆ, ਨਾ ਕੋਈ ਕਹੇ ਜਾਂਦੇ ਹਿੰਦੂ ਰਾਜੇ ਮਹਾਰਾਜੇ ਫੜ ਸਕੇ। ਅਨੰਦਪੁਰ ਦੇ ਚਾਰ ਚਫੇਰੇ ਬਾਈ ਧਾਰ ਦੇ ਹਿੰਦੂ ਰਾਜੇ ਵੀ ਵੱਸਦੇ ਸਨ, ਉਹ ਪੰਡਿਤ ਉਹਨਾਂ ਕੋਲ ਨਹੀਂ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਦੀ ਬਾਂਹ ਫੜਨ ਵਾਸਤੇ ਆਪਣੇ ਸਤਿਕਾਰਯੋਗ ਪਿਤਾ ਗੁਰਦੇਵ ਨੂੰ ਆਖਿਆ ਤੇ ਪਿਤਾ ਗੁਰਦੇਵ ਨੇ ਫਿਰ ਬਾਂਹ ਜਿਨ੍ਹਾਂ ਦੀ ਪਕੜੀ ਹੈ, ਸਿਰ ਦੀਜੈ ਬਾਹ ਨਾ ਛੋਡੀਐ। ਇਸ ਲਈ ਭਾਈ ਨੰਦ ਲਾਲ ਜੀ ਨੇ ਉਹਨਾਂ ਨੂੰ ਨਾਸਿਰੋ ਲਿਖਿਆ।
ਲੋਕਾਂ ਦੀ ਬਾਂਹ ਫੜਨ ਵਾਲੇ, ਗਰੀਬਾਂ ਦੀ ਸਹਾਇਤਾ ਕਰਨ ਵਾਲੇ। ਮਨਸੂਰ ਦਾ ਮਤਲਬ ਹੈ ਜਿਹਨੇ ਸਹਾਇਤਾ ਪ੍ਰਾਪਤ ਕਰ ਲਈ ਹੋਵੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਰਮੇਸ਼ਵਰ ਪਾਸੋਂ ਪਰਮਾਤਮਾ ਦੀ ਸਹਾਇਤਾ ਪ੍ਰਾਪਤ ਕਰ ਲਈ ਸੀ ਤੇ ਉਹ ਹੁਣ ਦੂਜਿਆਂ ਦੀ ਸਹਾਇਤਾ ਕਰਨ ਦੇ ਯੋਗ ਸਨ। ਅਸਲ ਵਿੱਚ ਸਹਾਇਤਾ ਉਹ ਹੀ ਕਰ ਸਕਦਾ ਜਿਹਦੇ ਪੱਲੇ ਕੁਝ ਹੋਵੇ। ਆਪਣੇ ਕੋਲੋਂ ਕੋਈ ਚੀਜ਼ ਮੰਗਣ ਲਈ ਆਏ, ਆਪਣੇ ਕੋਲ ਹੋਵੇ ਹੀ ਨਾ ਤੇ ਆਪਾਂ ਕਿਵੇਂ ਉਹਦੀ ਸਹਾਇਤਾ ਕਰ ਸਕਦੇ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਰਮੇਸ਼ਵਰ ਪਾਸੋਂ ਸਹਾਇਤਾ ਪ੍ਰਾਪਤ ਕੀਤੀ ਤੇ ਫਿਰ ਅੱਗੇ ਨਿਮਾਣਿਆਂ ਤੇ ਨਿਤਾਣਿਆਂ ਦੀ ਬਾਂਹ ਫੜੀ। ਅਗਲੀ ਪੰਕਤੀ ਵਿੱਚ ਭਾਈ ਸਾਹਿਬ ਲਿਖਦੇ ਨੇ, ਏਜ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ। ਏਜ ਦੀ ਦਾ ਮਤਲਬ ਹੈ ਪਰਮਾਤਮਾ। ਭਾਈ ਕਾਹਨ ਸਿੰਘ ਨਾਭਾ ਨੇ ਦੇ ਅਰਥ ਕੀਤੇ ਨੇ। ਉਹ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਰਮਾਤਮਾ ਦੇ ਦਰ ਤੇ ਪ੍ਰਵਾਨ ਚੜ੍ਹੇ ਹੋਏ ਵਿਅਕਤੀ ਹਨ, ਭਾਵ ਉਹ ਰੱਬੀ ਦਰਗਾਹ ਵਿੱਚ ਮਨਜ਼ੂਰ ਹੋ ਚੁੱਕੇ ਹਨ। ਉਹਨਾਂ ਦੇ ਮੁਖ ਚੋਂ ਹੁਣ ਜਿਹੜਾ ਵੀ ਬਚਨ ਨਿਕਲੇਗਾ ਉਹ ਪੂਰਾ ਹੋਏਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸੰਬੰਧ ਵਿੱਚ ਜਦੋਂ ਮਹਾਂਪੁਰਸ਼ ਬਚਨ ਲਿਖਦੇ ਨੇ, ਵਿਦਵਾਨ ਲੋਕ, ਲਿਖਾਰੀ ਲੋਕ ਲਿਖਦੇ ਨੇ, ਤੇ ਉਹ ਇਹ ਗੱਲ ਕਹਿੰਦੇ ਨੇ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸੰਬੰਧ ਵਿੱਚ ਕੁਝ ਵੀ ਲਿਖਣਾ ਅਤੀ ਮੁਸ਼ਕਿਲ ਹੈ। ਜੇ ਉਹਨਾਂ ਨੂੰ ਅਸੀਂ ਗੁਰੂ ਲਿਖਦੇ ਹਾਂ ਤੇ ਉਹਨਾਂ ਦੇ ਜੀਵਨ ਦੇ ਹੋਰ ਬਹੁਤ ਸਾਰੇ ਪਹਿਲੂ ਨੇ ਜਿਹੜੇ ਸਾਹਮਣੇ ਆਉਂਦੇ ਨੇ। ਗੁਰੂ ਦੀ ਵਡਿਆਈ ਲਿਖਣੀ ਅਤੀ ਮੁਸ਼ਕਿਲ ਏ, ਪਰ ਜਦੋਂ ਉਹਨਾਂ ਨੂੰ ਵੇਖਦੇ ਹਾਂ ਤੇ ਉਹ ਸਰਬੰਸ ਦਾਨੀ ਵੀ ਹਨ। ਫਿਰ ਉਹਨਾਂ ਦੇ ਸਰਬੰਸ ਬਾਰੇ ਲਿਖਣਾ, ਛੋਟੇ ਸਾਹਿਬਜ਼ਾਦਿਆਂ ਬਾਰੇ ਲਿਖਣਾ ਸੱਚੀ ਮੁੱਚੀ ਔਖਾ ਹੈ। ਆਪਾਂ ਕਦੀ ਸੋਚ ਨਹੀਂ ਸਕਦੇ ਕਿ ਛੇ ਸੱਤ ਸਾਲ ਤੇ ਅੱਠ ਨੌ ਸਾਲ ਦੇ ਸਾਹਿਬਜ਼ਾਦੇ ਜਾਂ ਸਾਡੇ ਕੋਈ ਬੱਚੇ ਕੀ ਇਸ ਤਰ੍ਹਾਂ ਧਰਮ ਉੱਤੇ ਪੂਰੇ ਉਤਰ ਸਕਦੇ ਨੇ। ਜਿਹੜੀ ਦਲੇਰੀ ਨਾਲ ਉਹ ਸੂਬਾ ਸਰਹੰਦ ਨੂੰ ਜਵਾਬ ਦਿੰਦੇ ਰਹੇ, ਉਹ ਕੇਵਲ ਉਹਨਾਂ ਦੇ ਹਿੱਸੇ ਹੀ ਆਇਆ। ਉਹ ਹਮੇਸ਼ਾ ਆਖਦੇ ਰਹੇ, ਕਭੀ ਧਰਮ ਨਾ ਤਜੈ ਹੈ, ਕਭੀ ਤੁਰਕ ਨਾ ਬਣੇ ਹੈ, ਸੀਸ ਨਿਜ ਦੈ ਹੈ ਜੈਸੇ ਬੜਿਓ ਨੇ ਦੀਏ ਹੈ। ਉਹਨਾਂ ਦੇ ਸਾਹਮਣੇ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਹੈ, ਉਹਨਾਂ ਦੇ ਸਾਹਮਣੇ ਉਹਨਾਂ ਦੇ ਦਾਦਾ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੈ, ਉਹਨਾਂ ਦੇ ਸਾਹਮਣੇ ਅਨੇਕ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਾਨ ਤੋਂ ਪਿਆਰੇ ਸਿੰਘਾਂ ਦੀਆਂ ਸ਼ਹਾਦਤਾਂ ਨੇ। ਉਹਨਾਂ ਨੇ ਸੱਤ ਮਹੀਨੇ ਅਨੰਦਪੁਰ ਨੂੰ ਪਏ ਹੋਏ ਘੇਰੇ ਵਿੱਚ ਬਿਤਾਏ ਨੇ ਤੇ ਉਹਨਾਂ ਨੂੰ ਪਤਾ ਹੈ ਕਿ ਸ਼ਹਾਦਤਾਂ ਦੀ ਦਾ ਮੁੱਲ ਜਾਂ ਇਹਨਾਂ ਦੀ ਕੀਮਤ ਕੀ ਹੈ, ਧਰਮ ਕਿਸ ਨੂੰ ਆਖਦੇ ਨੇ। ਅਸੀਂ ਕੇਵਲ ਧਰਮ ਦੀਆਂ ਗੱਲਾਂ ਕਰਨ ਜਾਣਦੇ ਹਾਂ, ਧਰਮ ਦੀ ਵਿਆਖਿਆ ਪੜ੍ਹ ਪੜ੍ਹਾ ਕੇ ਅਸੀਂ ਲੋਕਾਂ ਨੂੰ ਸੁਣਾ ਸਕਦੇ ਹਾਂ, ਪਰ ਅਸਲ ਵਿੱਚ ਧਰਮ ਕੀ ਏ, ਇਹਨੂੰ ਕਿਵੇਂ ਜੀਣਾ ਹੈ ਆਪਣੀ ਜ਼ਿੰਦਗੀ ਵਿੱਚ, ਅਸੀਂ ਉਹ ਨਹੀਂ ਜਾਣਦੇ। ਅਸੀਂ ਛੋਟੀ ਛੋਟੀ ਗੱਲ ਤੇ ਡੋਲ ਜਾਂਦੇ ਹਾਂ, ਪਰ ਧੰਨ ਹਨ ਉਹ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੇ ਆਪਣੀਆਂ ਜਾਨਾਂ ਵਾਰੀਆਂ ਪਰ ਧਰਮ ਨਹੀਂ ਛੱਡਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਾਰੇ ਜਦੋਂ ਇਹ ਵਿਦਵਾਨ ਲੋਕ ਉਹਨੂੰ ਸਰਬੰਸਦਾਨੀ ਲਿਖਣ ਦੀ ਕੋਸ਼ਿਸ਼ ਕਰਦੇ ਨੇ ਤੇ ਅੱਗੇ ਆਉਂਦਾ ਹੈ ਕਿ ਉਹ ਅੰਮ੍ਰਿਤ ਦੇ ਦਾਤੇ ਨੇ। ਹੁਣ ਅੰਮ੍ਰਿਤ ਦੀਆਂ ਗੱਲਾਂ ਹੀ ਅਸੀਂ ਸਾਰੇ ਕਰਦੇ ਹਾਂ, ਪਰ ਸਾਨੂੰ ਅੰਮ੍ਰਿਤ ਬਾਰੇ ਪਤਾ ਤੇ ਨਹੀਂ ਨਾ ਵੀ ਅੰਮ੍ਰਿਤ ਕੀ ਏ। ਗੁਰਬਾਣੀ ਤੇ ਆਖਦੀ ਅੰਮ੍ਰਿਤ ਪੀਵੈ ਅਮਰ ਸੋ ਹੋਏ। ਜਿਹੜਾ ਅੰਮ੍ਰਿਤ ਪੀ ਲੈਂਦਾ ਉਹ ਅਮਰ ਹੋ ਜਾਂਦਾ, ਉਹਨੂੰ ਦੁਬਾਰਾ ਮੌਤ ਨਹੀਂ ਆਉਂਦੀ, ਉਹ ਆਤਮਿਕ ਮੌਤੇ ਮਰਦਾ ਨਹੀਂ। ਅਸੀਂ ਦਿਹਾੜੀ ਵਿੱਚ ਪਤਾ ਨਹੀਂ ਆਤਮਿਕ ਮੌਤੇ ਕਿੰਨੀ ਵਾਰੀ ਮਰਦੇ ਹਾਂ। ਫਿਰ ਇਹਦਾ ਮਤਲਬ ਹੈ ਅਸੀਂ ਅਜੇ ਅੰਮ੍ਰਿਤਧਾਰੀ ਨਹੀਂ ਹੋਏ। ਜਿੱਦਣ ਅਸੀਂ ਅੰਮ੍ਰਿਤ ਨੂੰ ਸਮਝ ਲਿਆ, ਅੰਮ੍ਰਿਤ ਸਾਡੇ ਹਿਰਦੇ ਵਿੱਚ ਉਤਰਿਆ, ਉਸ ਦਿਨ ਸਾਡਾ ਇਹ ਜਨਮ ਮਰਨ ਦਾ ਭੈ ਵੀ ਮਿਟ ਜਾਏਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕੋਈ ਲਿਖਦਾ ਉਹ ਨੀਲੇ ਦੇ ਸ਼ਾਹ ਸਵਾਰ ਸਨ, ਕੋਈ ਲਿਖਦਾ ਉਹ ਬਾਜਾਂ ਵਾਲੇ ਤਾਜਾਂ ਵਾਲੇ ਸਨ। ਉਹਨਾਂ ਨੂੰ ਬਹੁਤ ਕੁਝ, ਕੋਈ ਆਖਦੇ ਨੇ ਉਹ ਸ਼ਹਿਨਸ਼ਾਹ ਸਨ, ਕੋਈ ਕਹਿੰਦਾ ਉਹ ਫਕੀਰ ਸਨ। ਵੱਡੇ ਵੱਡੇ ਰਾਜੇ ਆਉਂਦੇ ਨੇ, ਵੱਡੇ ਵੱਡੇ ਸੂਰਮੇ ਆਉਂਦੇ ਨੇ, ਮੈਦਾਨੇ ਜੰਗ ਵਿੱਚ ਜਦੋਂ ਉਹਨਾਂ ਦੇ ਸਾਹਮਣੇ ਆ ਕੇ ਅੱਖ ਨਾਲ ਅੱਖ ਮਿਲਾਉਂਦੇ ਨੇ ਤੇ ਸਿਵਾਏ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਡਿੱਗ ਪੈਣ ਤੋਂ ਉਹਨਾਂ ਕੋਲ ਹੋਰ ਕੋਈ ਚਾਰਾ ਨਹੀਂ ਰਹਿ ਜਾਂਦਾ। ਉਹਨਾਂ ਦੀ ਮਹਿਮਾ ਕਿਵੇਂ ਬਿਆਨ ਕੀਤੀ ਜਾ ਸਕਦੀ ਹੈ?
ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚਮੁੱਚ ਹੀ ਰੱਬ ਦੇ ਦਰ ਤੇ ਪ੍ਰਵਾਨ ਹੋਏ ਉਹ ਗੁਰ ਵਿਅਕਤੀ ਹਨ। ਅਸੀਂ ਜਦੋਂ Anand Pur Sahib ਦੀ ਗੱਲ ਕਰਦੇ ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਪੰਜ ਸਾਲਾਂ ਦੀ ਉਮਰ ਹੈ ਜਦੋਂ ਉਹ Anand Pur Sahib ਆਏ ਸਨ। ਉਹਨਾਂ ਦਾ ਪ੍ਰਕਾਸ਼ ਪਟਨੇ ਅੰਦਰ ਹੋਇਆ। ਪੰਜ ਸਾਲ ਲਗਭਗ ਉਹਨਾਂ ਨੇ ਉੱਥੇ ਬਿਤਾਏ। ਪੰਜ ਸਾਲ ਦੀ ਉਮਰ ਵਿੱਚ ਉਹ Anand Pur Sahib ਆਏ ਸਨ। ਇਹ Anand Pur Sahib ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਜ਼ਮੀਨ ਖਰੀਦ ਕੇ ਸੋਲਾਂ ਸੌ ਪੈਂਹਠ ਈਸਵੀ ਵਿੱਚ ਇਹ ਨਗਰ ਵਸਾਇਆ ਸੀ। ਆਪਾਂ ਨੂੰ ਇਹ ਪਤਾ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਮੈਦਾਨੇ ਜੰਗ ਵਿੱਚ ਤੇਗ ਫੜ ਕੇ ਲੜਦੇ ਵੀ ਰਹੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਤਾਂ ਹੀ ਉਹਨਾਂ ਨੂੰ ਆਖਿਆ ਸੀ ਕਿ ਇਕੱਲੇ ਤੁਸੀਂ ਤੇਗ ਮੱਲ ਨਹੀਂ, ਤੁਸੀਂ ਤੇਗ ਬਹਾਦਰ ਹੋ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਭਾਵੇਂ ਜੰਗਾਂ ਵਿੱਚ ਵੀ ਜੂਝੇ, ਪਰ ਉਹਨਾਂ ਦਾ ਜਿਹੜਾ ਸੁਭਾਅ ਸੀ ਉਹ ਬੜੇ ਇਕਾਂਤ ਪਸੰਦ ਵਿਅਕਤੀ ਸਨ। ਉਹ ਇਕੱਲੇ ਰਹਿਣਾ ਬਹੁਤਾ ਪਸੰਦ ਕਰਦੇ ਸਨ। ਉਹ ਜਿੱਥੇ ਵੀ ਰਹੇ ਨੇ ਉੱਥੇ ਉਹਨਾਂ ਦਾ ਭੋਰਾ ਮਿਲਦਾ, ਚਾਹੇ ਉਹ ਬਾਬੇ ਬਕਾਲੇ ਰਹੇ, Anand Pur Sahib ਰਹੇ, ਜਿੱਥੇ ਵੀ ਉਹ ਰਹੇ ਉਹਨਾਂ ਦੇ ਟਿਕਾਣੇ ਤੇ ਇੱਕ ਭੋਰਾ ਮਿਲਦਾ। ਭੋਰੇ ਦਾ ਮਤਲਬ ਹੁੰਦਾ ਬੇਸਮੈਂਟ। ਉਹਦੇ ਵਿੱਚ ਉਹ ਇਕੱਲੇ ਰਹਿਣਾ ਪਸੰਦ ਕਰਦੇ ਸਨ, ਰੱਬ ਦੀ ਭਗਤੀ ਕਰਨਾ ਪਸੰਦ ਕਰਦੇ ਸਨ। ਉਹਨਾਂ ਨੇ ਵੇਖਿਆ ਬਾਬੇ ਬਕਾਲੇ ਦੇ ਅੰਦਰ ਉਹ ਕਿੰਨੇ ਇੱਕੀ ਬਾਈ ਝੂਠੇ ਦੰਭੀ ਪਖੰਡੀ ਗੁਰੂ ਬਣ ਕੇ ਬੈਠੇ ਸਨ। ਉਹਨਾਂ ਨੇ ਆਪਣੀਆਂ ਦੁਕਾਨਾਂ ਤੇ ਲੋਕਾਂ ਨੂੰ ਹੋਕੇ ਦੇਣੇ ਸ਼ੁਰੂ ਕੀਤੇ ਸੀ ਵੀ ਅਸਲੀ ਗੁਰੂ ਇੱਥੇ ਬੈਠਾ ਹੈ। ਉਹਨਾਂ ਨੇ ਕੀਰਤਪੁਰ ਸਾਹਿਬ ਵਿੱਚ ਵੇਖਿਆ ਸੀ ਕਿ ਉੱਥੇ ਵੀ ਗੁਰੂ ਪੁੱਤਰ ਜਿਹੜੇ ਨੇ ਉਹ ਆਪਣੀਆਂ ਗੱਦੀਆਂ ਲਾਉਣ ਤੋਂ ਸੰਕੋਚ ਨਹੀਂ ਕਰਦੇ। ਗੁਰੂ ਤੇਗ ਬਹਾਦਰ ਸਾਹਿਬ ਇਕਾਂਤ ਵਿੱਚ ਤੇ ਸ਼ਾਂਤੀ ਵਿੱਚ ਰਹਿ ਕੇ ਗੁਰੂ ਨਾਨਕ ਦੇ ਮੱਤ ਦਾ ਪ੍ਰਚਾਰ ਕਰਨਾ ਲੋੜਦੇ ਸਨ, ਚਾਹੁੰਦੇ ਸਨ। ਇੱਕ ਇਲਾਕਾ ਹੈ ਜੀਂਦ ਵਾਲੇ ਪਾਸੇ, ਉਦੋਂ ਉਸ ਨੂੰ ਬਾਂਗਰ ਆਖਦੇ ਸਨ, ਬਾਂਗਰ ਦਾ ਇਲਾਕਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਸ ਬਾਂਗਰ ਦੇ ਇਲਾਕੇ ਵਿੱਚ ਰਹਿਣਾ ਪਸੰਦ ਕਰਦੇ ਸਨ। ਉੱਥੇ ਉਦੋਂ ਬੜੀ ਸ਼ਾਂਤੀ ਸੀ। ਆਪਾਂ ਨੂੰ ਇਹ ਵੀ ਪਤਾ ਹੈ ਗੁਰੂ ਜੀ ਅੰਮ੍ਰਿਤਸਰ ਸਾਹਿਬ ਗਏ ਸਨ ਗੁਰੂ ਬਣਨ ਤੋਂ ਬਾਅਦ, ਤੇ ਇਹ ਜਿਹੜੇ ਪ੍ਰਿਥੀ ਚੰਦ ਦੀ ਔਲਾਦ ਸੀ ਉਹਨਾਂ ਨੇ ਉੱਥੇ ਅੰਦਰ ਨਹੀਂ ਸੀ ਜਾਣ ਦਿੱਤਾ, ਦਰਵਾਜ਼ੇ ਬੰਦ ਕਰ ਲਏ ਸਨ।
ਉਹ ਇਹੋ ਜਿਹੇ ਵਾਦ ਵਿਵਾਦ, ਝਗੜੇ ਝੇੜੇ ਵਿੱਚ ਪੈਣਾ ਹੀ ਨਹੀਂ ਸਨ ਚਾਹੁੰਦੇ। ਉੱਥੇ ਉਹਨਾਂ ਨੇ ਇੱਕ ਜਗ੍ਹਾ ਲਈ ਜਿਹਨੂੰ ਅੱਜ ਕੱਲ੍ਹ ਆਪਾਂ ਧਮਤਾਨ ਸਾਹਿਬ ਆਖਦੇ ਹਾਂ। ਉੱਥੇ ਇਕਾਂਤ ਵਿੱਚ ਉਹ ਰਹਿ ਕੇ ਪ੍ਰਭੂ ਦੀ ਭਗਤੀ ਕਰਨਾ ਤੇ ਲੋਕਾਂ ਨੂੰ ਰੱਬ ਨਾਲ ਜੋੜਨਾ ਚਾਹੁੰਦੇ ਸਨ। ਗੁਰੂ ਜੀ ਇੱਕ ਵਾਰੀ ਇਸ ਪਾਸੇ ਆਏ ਕੀਰਤਪੁਰ ਸਾਹਿਬ ਵੱਲ। ਇਹ ਜਿਹੜੇ ਪਹਾੜੀ ਰਾਜੇ ਨੇ ਬਾਈ ਧਾਰ ਦੇ, ਇਹਨਾਂ ਵਿੱਚੋਂ ਇੱਕ ਰਾਜਾ ਸੀ ਦੀਪ ਚੰਦ, ਜਿਹੜਾ ਅਕਾਲ ਚਲਾਣਾ ਕਰ ਚੁੱਕਾ ਸੀ। ਉਹਦੀ ਰਾਣੀ ਨੂੰ ਪਤਾ ਲੱਗਾ ਕਿ ਗੁਰੂ ਤੇਗ ਬਹਾਦਰ ਸਾਹਿਬ ਸਾਡੇ ਇਲਾਕੇ ਵਿੱਚ ਆਏ ਨੇ। ਉਹਨਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਤੁਸੀਂ ਇਹ ਸਾਡੇ ਇਲਾਕੇ ਦੇ ਵਿੱਚ ਹੀ ਰਹੋ। ਗੁਰੂ ਜੀ ਨੇ ਆਖਿਆ, ਨਹੀਂ, ਅਸੀਂ ਉੱਥੇ ਜਗ੍ਹਾ ਲਈ ਹੈ, ਅਸੀਂ ਉੱਥੇ ਰਹਿਣ ਦਾ ਮਨ ਬਣਾਇਆ ਹੈ। ਉਸ ਰਾਣੀ ਨੇ, ਜਿਹਦਾ ਨਾਂ ਚੰਪਾ ਰਾਣੀ ਵੀ ਕਹਿੰਦੇ ਨੇ ਇਤਿਹਾਸ ਵਿੱਚ, ਉਸ ਨੇ ਮਾਤਾ ਨਾਨਕੀ ਜੀ ਨੂੰ ਬੇਨਤੀ ਕੀਤੀ। ਮਾਤਾ ਨਾਨਕੀ ਜੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਮਾਤਾ ਜੀ ਹਨ। ਮਾਤਾ ਜੀ, ਤੁਸੀਂ ਆਖੋ ਕਿ ਗੁਰੂ ਜੀ ਸਾਡੇ ਇਲਾਕੇ ਨੂੰ ਛੱਡ ਕੇ ਨਾ ਜਾਣ। ਗੁਰੂ ਜੀ ਨੇ ਮਾਤਾ ਜੀ ਦਾ ਬਚਨ ਮੰਨ ਕੇ ਉੱਥੇ ਰਹਿਣਾ ਮਨਜ਼ੂਰ ਕੀਤਾ, ਪਰ ਇੱਕ ਸ਼ਰਤ ਰੱਖੀ ਕਿ ਅਸੀਂ ਇੱਥੇ ਜਗ੍ਹਾ ਲਵਾਂਗੇ, ਕਿਸੇ ਰਾਜੇ ਦੀ ਜਗ੍ਹਾ ਨਹੀਂ, ਅਸੀਂ ਜਗ੍ਹਾ ਖਰੀਦਾਂਗੇ, ਮੁੱਲ ਲੈ ਕੇ ਫਿਰ ਰਵਾਂਗੇ। ਉੱਥੇ ਗੁਰੂ ਜੀ ਨੇ ਜਗ੍ਹਾ ਖਰੀਦੀ, ਜਿਹੜਾ ਜਿੱਥੇ ਅੱਜ Anand Pur Sahib, ਇਹਦੇ ਦੁਆਲੇ ਤਿੰਨ ਪਿੰਡ ਸਨ ਉਸ ਵਕਤ, ਤੇ ਉਹਨਾਂ ਦੇ ਵਿਚਕਾਰ ਇੱਕ ਸਾਂਝੀ ਜਗ੍ਹਾ ਸੀ। ਇਹ ਤਿੰਨ ਪਿੰਡਾਂ ਦੇ ਨਾਂ ਲਿਖੇ ਨੇ ਇਤਿਹਾਸਕਾਰਾਂ ਨੇ, ਮੀਆਂਪੁਰ, ਲੋਧੀਪੁਰ ਤੇ ਸਹੋਟਾ। ਇਹਨਾਂ ਦੇ ਵਿਚਕਾਰ ਜੇ ਸੋਹਣੀ ਜਗ੍ਹਾ ਗੁਰੂ ਮਹਾਰਾਜ ਨੇ ਵੇਖ ਕੇ, ਕੁਝ ਇਤਿਹਾਸਕਾਰ ਲਿਖਦੇ ਨੇ ਪੰਜ ਸੌ ਦਮੜਿਆਂ ਵਿੱਚ ਖਰੀਦੀ, ਕੁਝ ਨੇ ਲਿਖਿਆ ਬਾਈ ਸੌ ਰੁਪਈਏ ਦਿੱਤੇ। ਇਹ ਜਗ੍ਹਾ ਖਰੀਦ ਕੇ ਗੁਰੂ ਸਾਹਿਬ ਜੀ ਨੇ ਮਾਤਾ ਨਾਨਕੀ ਜੀ ਦੇ ਆਖਣ ਤੇ ਜਗ੍ਹਾ ਖਰੀਦੀ ਸੀ ਤੇ ਇੱਥੇ ਰਹਿਣਾ ਪ੍ਰਵਾਨ ਕੀਤਾ ਸੀ, ਤੇ ਉਸ ਜਗ੍ਹਾ ਦਾ ਨਾਮ ਹੀ ਚੱਕ ਨਾਨਕੀ ਰੱਖਿਆ ਸੀ। ਸੋ ਇਹ ਚੱਕ ਨਾਨਕੀ ਤੋਂ ਆਪਾਂ ਹੁਣ ਅੱਗੇ ਗੱਲ ਐਤਵਾਰ ਨੂੰ ਸ਼ੁਰੂ ਕਰਾਂਗੇ ਤੇ ਫਿਰ ਆਪਾਂ ਵੇਖਾਂਗੇ ਕਿ ਇਸ Anand Pur Sahib ਦੇ ਅੰਦਰ ਗੁਰੂ ਜੀ ਨੇ ਕਿਵੇਂ ਕਿਲਿਆਂ ਦੀ ਉਸਾਰੀ ਕੀਤੀ। ਇੱਥੇ ਹੀ ਰਹਿ ਕੇ ਉਹਨਾਂ ਨੇ ਜਿਹੜੀ ਇੱਕ ਸ਼ਸਤਰ ਬਣਾਉਣ ਦੀ ਫੈਕਟਰੀ ਲਗਾਈ। ਇੱਥੇ ਹੀ ਉਹਨਾਂ ਨੇ ਖੰਡੇ ਬਾਟੇ ਦੀ ਪੌਲ ਦੇ ਕੇ ਖਾਲਸਾ ਜੀ ਦੀ ਸਿਰਜਣਾ ਕੀਤੀ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਐਤਵਾਰ ਤੇ ਫਿਰ ਉਸ ਤੋਂ ਅਗਲੇ ਸਮੇਂ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ। ਅੱਜ ਤੁਸੀਂ ਇੰਨੇ ਕੁ ਬਚਨ ਪ੍ਰਵਾਨ ਕਰਨਾ ਜੀ।
ਮੇਰੇ ਕੋਲੋਂ ਵਿਚਾਰ ਕਰਦਿਆਂ ਅਨੇਕ ਤਰ੍ਹਾਂ ਦੀਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨਾ। ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।